Hello ਜੀ, ਦੇਸੀ ਕੁਕਿੰਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਜੀ ਚੌਲਾਂ ਦੇ ਪਾਪੜ। ਇਹ ਆਪਾਂ ਖਿੱਲਾਂ ਲੈ ਲਈਆਂ ਜੀ ਤੇ ਹੁਣ ਆਪਾਂ ਇੱਧਰ ਕੜਾਹੀ ਰੱਖ ਲਈ ਹੈ ਤੇ ਆਪਾਂ ਗੈਸ ਕਰ ਲਿਆ ਔਨ। ਤੇ ਹੁਣ ਆਪਾਂ ਇਹਨਾਂ ਨੂੰ ਪਹਿਲਾਂ ਰੋਸਟ ਕਰਾਂਗੇ। ਆਪਾਂ ਜ਼ਿਆਦਾ ਰੋਸਟ ਨਹੀਂ ਕਰਦੇ, ਬਸ ਇਹਨਾਂ ਦੀ ਥੋੜੀ ਜਿਹੀ ਨਮੀ ਜੀ ਖਤਮ ਹੋ ਜੇ ਤੇ ਇੰਨੀਆਂ ਕੁ ਭੁੰਨਾਂਗੇ ਆਪਾਂ ਇਹਨਾਂ ਨੂੰ, ਫਿਰ ਇਹ ਥੋੜੀਆਂ ਜਿਹੀਆਂ ਕਰੰਚੀ ਜਿਹੀਆਂ ਬਣ ਜਾਣਗੀਆਂ। ਆਪਾਂ ਜ਼ਿਆਦਾ ਇਹਨਾਂ ਨੂੰ ਡਾਰਕ ਜਿਹੀਆਂ ਨਹੀਂ ਕਰਦੇ, ਬਸ ਥੋੜਾ ਜਿਹਾ ਸੇਕ ਲਗਾਵਾਂਗੇ। ਤੇ ਇਹ ਬਹੁਤ ਹੀ ਵਧੀਆ ਪਾਪੜ ਬਣ ਕੇ ਤਿਆਰ ਹੁੰਦਾ, ਜਿਹੜੇ ਚੌਲਾਂ ਦੇ ਪਾਪੜ ਆਪਾਂ ਬੱਸਾਂ ਵਗੈਰਾ ਚੋਂ ਲੈਂਦੇ ਆ। ਆਪਾਂ ਮੱਠੀ ਮੱਠੀ ਅੱਗ ਤੇ ਇਹਨਾਂ ਨੂੰ ਰੋਸਟ ਕਰ ਲਾਂਗੇ। ਫਿਰ ਆਪਾਂ ਇਹਨਾਂ ਨੂੰ ਇੱਕ ਭਾਂਡੇ 'ਚ ਕੱਢ ਕੇ ਥੋੜਾ ਜਿਹਾ ਠੰਡਾ ਕਰ ਲਾਂਗੇ ਤੇ ਫਿਰ ਆਪਾਂ ਬਣਾਵਾਂਗੇ ਜੀ ਇਹਨਾਂ ਦੀ ਚਾਸ਼ਨੀ, ਯਾਨੀ ਕਿ ਪੱਤ, ਤੇ ਫਿਰ ਆਪਾਂ ਉਹਦੇ ਵਿੱਚ ਪਾਵਾਂਗੇ ਇਹ। ਤੇ ਤੁਸੀਂ ਐਂਡ ਤੱਕ ਆਪਣੀ ਵੀਡੀਓ ਜ਼ਰੂਰ ਦੇਖਿਓ ਕਿ ਆਪਣਾ ਪਾਪੜ ਬਣ ਕੇ ਕਿਸ ਤਰ੍ਹਾਂ ਤਿਆਰ ਹੁੰਦਾ। ਥੋੜਾ ਜਿਹਾ ਸੇਕ ਹੋਰ ਲਵਾਵਾਂਗੇ, ਹਜੇ ਆਪਣੇ ਟੁੱਟਦੀਆਂ ਨਹੀਂ ਆ ਖਿੱਲਾਂ। ਆਪਣੀਆਂ ਖਿੱਲਾਂ ਹੁਣ ਇਸ ਤਰ੍ਹਾਂ ਟੁੱਟਣ ਲੱਗ ਗਈਆਂ, ਕਰੰਚੀ ਹੋ ਗਈਆਂ। ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਫਿਰ ਆਪਾਂ ਇਹਦੀ ਪੱਤ ਤਿਆਰ ਕਰਾਂਗੇ। ਤੇ ਇਹਨਾਂ ਨੂੰ ਕੱਢ ਲਾਂਗੇ ਆਪਾਂ ਇੱਕ ਭਾਂਡੇ 'ਚ। ਗੈਸ ਕਰਦੇ ਆਪਾਂ ਹੁਣ ਬੰਦ। ਠੰਡਾ ਹੋਣ ਵਾਸਤੇ ਆਪਾਂ ਇੱਕ ਇਸ ਤਰ੍ਹਾਂ ਥਾਲ 'ਚ ਕੱਢ ਲਾਂਗੇ।
ਹੁਣ ਆਪਾਂ ਇਹਨਾਂ ਨੂੰ ਠੰਡਾ ਕਰ ਲਾਂਗੇ ਤੇ ਉਧਰ ਆਪਾਂ ਇਹਦੀ ਪੱਤ ਤਿਆਰ ਕਰਦੇ ਆਂ, ਫਿਰ ਦਿਖਾਉਂਦੇ ਆ। ਹੁਣ ਆਪਾਂ ਕੜਾਹੀ ਸਾਫ਼ ਕਰਕੇ ਦੁਬਾਰੇ ਧਰ ਲਈ ਹੈ। ਹੁਣ ਆਪਾਂ ਇਹਦੀ ਬਣਾਵਾਂਗੇ ਜੀ ਪੱਤ। 2-3 ਚਮਚੇ ਆਪਾਂ ਪਾ ਲਾਂਗੇ ਜੀ ਪਾਣੀ ਦੇ, ਜ਼ਿਆਦਾ ਨਹੀਂ ਪਾਉਂਦੇ, ਬਸ 3 ਕੁ ਚਮਚੇ ਪਾਏ। ਤੇ ਇਹ ਆਪਾਂ ਲਿਆ ਜੀ 100 ਗ੍ਰਾਮ ਗੁੜ, ਤੇ ਹੁਣ ਆਪਾਂ ਇਹਨੂੰ ਇਹਦੇ ਚ ਪਾ ਲਾਂਗੇ। ਆਪਾਂ ਕਰਾਂਗੇ ਜੀ ਹੁਣ ਇਹਦੀ ਪੱਤ ਤਿਆਰ। ਆਪਾਂ ਗੈਸ ਥੋੜਾ ਜਿਹਾ ਘੱਟ ਹੀ ਰੱਖਾਂਗੇ, ਕਿਉਂਕਿ ਆਪਣੀ ਪੱਤ ਫਿਰ ਕੌੜੀ ਨਾ ਹੋ ਜਾਵੇ। ਜਿਹੜੀ ਇਹ ਪੱਤ ਆਪਣੀ, ਇਹ ਸਿਮ ਗੈਸ ਤੇ ਆਪਾਂ ਤਿਆਰ ਕਰਾਂਗੇ।
ਸਕੂਲ ਲੱਗਣ ਲੱਗਾ। ਆਪਣੀ ਚਾਹ ਪੱਤ ਨੂੰ ਪੱਕਦੇ ਨੂੰ 2-3 ਮਿੰਟ ਹੋ ਗਏ ਆ ਤੇ ਆਪਾਂ ਇਸ ਤਰ੍ਹਾਂ ਨਾ ਇੱਕ ਪਾਣੀ ਲੈ ਲਾਂਗੇ ਕੌਲੀ 'ਚ ਤੇ ਆਪਾਂ ਇਹਦੇ 'ਚ ਪਾ ਕੇ ਦੇਖਾਂਗੇ ਥੋੜ੍ਹਾ ਜਿਹਾ ਵੀ ਆਪਣੀ ਪੱਤ ਬਣੀ ਹੈ ਕਿ ਨਹੀਂ ਬਣੀ। ਜੇਕਰ ਆਪਣੀ ਹਜੇ ਆਪਣੀ ਪੱਤ ਕੱਚੀ ਹੈ ਜੀ ਤੇ ਆਪਾਂ ਇਹਨੂੰ ਹੋਰ ਬਣਾਵਾਂਗੇ। ਜਿੰਨੀ ਦੇਰ ਆਪਣੀ ਪੱਤ ਕਰੰਚੀ ਨਹੀਂ ਬਣ ਜਾਂਦੀ ਤੇ ਇਸ ਤਰ੍ਹਾਂ ਇਕੱਠੀ ਨਹੀਂ ਹੁੰਦੀ, ਉਨਾ ਦੇਰ ਆਪਣੀ ਪੱਤ ਨਹੀਂ ਪੱਕੀ। ਤੇ ਆਪਾਂ ਇਹਨੂੰ ਹੋਰ ਪਕਾਵਾਂਗੇ ਕਿਉਂਕਿ ਇਹ ਹਜੇ ਫੈਲਦੀ ਆ। ਆਪਣੀ ਜਿਹੜੀ ਚਾਸ਼ਨੀ ਆ ਹੁਣ ਪੱਕਣੀ ਸ਼ੁਰੂ ਹੋ ਗਈ। ਆਪਾਂ ਇੱਧਰ ਥੋੜ੍ਹਾ ਜਿਹਾ ਪਾ ਕੇ ਦੇਖਦੇ ਹਾਂ ਵੀ ਕਿੰਨੀ ਕੁ ਕਮੀ ਹੈ ਇਹਦੇ 'ਚ। ਇਕੱਠੀ ਹੋਣੀ ਸਟਾਰਟ ਹੋ ਗਈ ਆਪਣੀ ਚਾਸ਼ਨੀ। ਥੋੜ੍ਹੀ ਜਿਹੀ ਆਪਣੀ ਚਾਸ਼ਨੀ ਕੱਚੀ ਹੈ ਹਜੇ, ਕਿਉਂਕਿ ਹਜੇ ਦੇਖਦੇ ਹਾਂ ਆਪਾਂ ਠੰਡੀ ਹੋ ਕੇ ਟੁੱਟਦੀ ਹੈ। 2 ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ। ਕੱਚੀ ਹੈ। ਟੋਟੇ ਦਾ ਬਣਾ।
ਜੇਕਰ ਆਪਣੀ ਇਹ ਚਾਸ਼ਨੀ ਹੈ ਜਿਹੜੀ ਕੱਚੀ ਰਹਿ ਜਾਏ, ਫਿਰ ਵੀ ਆਪਣਾ ਪਾਪੜ ਵਧੀਆ ਨਹੀਂ ਬਣਦਾ ਤੇ ਕਰੰਚੀ ਨਹੀਂ ਬਣਦਾ। ਤੇ ਇਹਨੂੰ ਆਪਾਂ 1-2 ਮਿੰਟ ਹੋਰ ਪਕਾ ਲਾਂਗੇ ਤੇ ਫਿਰ ਆਪਾਂ ਪਾਣੀ 'ਚ ਪਾ ਕੇ ਚੈੱਕ ਕਰਦੇ ਹਾਂ। ਇਹ ਪਾਪੜ ਆਪਾਂ ਘਰ ਵਿੱਚ ਆਪਾਂ ਸਾਫ਼ ਸੁਥਰੇ ਢੰਗ ਨਾਲ ਆਪਣੇ ਬੱਚਿਆਂ ਨੂੰ ਘਰ ਵਿੱਚ ਹੀ ਤਿਆਰ ਕਰਕੇ ਦੇ ਸਕਦੇ ਹਾਂ, ਬਹੁਤ ਹੀ ਸੌਖੇ ਤਰੀਕੇ ਨਾਲ। ਹੁਣ ਆਪਾਂ ਚਾਸ਼ਨੀ ਥੋੜ੍ਹੀ ਜਿਹੀ ਦੁਬਾਰੇ ਚੈੱਕ ਕਰਦੇ ਹਾਂ। ਆਪਣੀ ਚਾਸ਼ਨੀ ਟੁੱਟਣੀ ਸ਼ੁਰੂ ਹੋ ਗਈ ਹੈ। ਆ ਦੇਖੋ, ਬਿਲਕੁਲ ਕਰੰਚੀ ਬਣ ਗਈ ਹੈ। ਬਣ ਗਈ ਹੈ ਨਾ। ਹੁਣ ਇਹ ਆਪਾਂ ਜਿਹੜੀ ਚੌਲਾਂ ਦੇ ਖਿੱਲਾਂ ਭੁੰਨ ਕੇ ਰੱਖੀਆਂ ਸੀਗੀਆਂ, ਹੁਣ ਆਪਾਂ ਇਹਨੂੰ ਇਹਦੇ ਵਿੱਚ ਜਲਦੀ ਜਲਦੀ ਮਿਕਸ ਕਰ ਲਾਂਗੇ। ਗੈਸ ਕਰ ਦਾਂਗੇ ਜੀ ਹੁਣ ਆਪਾਂ ਬੰਦ। ਬੰਦ ਕਰਕੇ ਥਾਲੀ 'ਚ ਘਿਓ, ਇੱਧਰ ਆਪਾਂ ਥਾਲੀ 'ਚ ਘਿਓ ਲਾ ਲਿਆ ਜੀ। ਹੁਣ ਇਹ ਜਿਹੜਾ ਮਟੀਰੀਅਲ ਆਪਾਂ ਸਾਰਾ ਇਹਦੇ 'ਚ ਪਾ ਲਾਂਗੇ, ਕਿਉਂਕਿ ਇਹ ਥੋੜ੍ਹਾ ਜਿਹਾ ਆਪਾਂ ਜਲਦੀ ਜਲਦੀ ਪਾਵਾਂਗੇ, ਤੇ ਨਹੀਂ ਤਾਂ ਇਹ ਠੰਡਾ ਹੋ ਕੇ ਫਿਰ ਸੈੱਟ ਨਹੀਂ ਹੋਣਾ। ਤੇ ਆਪਾਂ ਨਾਲ ਦੀ ਨਾਲ ਇਹਨੂੰ ਥਾਲੀ 'ਚ ਸੈੱਟ ਕਰ ਲਾਂਗੇ। ਇਸ ਤਰ੍ਹਾਂ ਆਪਾਂ ਇੱਕ ਕੌਲੀ ਲੈ ਲਾਂਗੇ ਜੀ। ਕੌਲੀ ਦੀ ਮਦਦ ਨਾਲ ਜਿੰਨਾ ਕੁ ਆਪਾਂ ਮੋਟਾ ਰੱਖਣਾ, ਉਨਾ ਕੁ ਆਪਾਂ ਮੋਟਾ ਰੱਖ ਸਕਦੇ ਹਾਂ। ਤੇ ਆਪਣਾ ਬਹੁਤ ਹੀ ਵਧੀਆ ਪਾਪੜ ਬਣ ਕੇ ਤਿਆਰ ਹੋਊਗਾ।
ਅਸੀਂ 5-7 ਮਿੰਟਾਂ ਵਿੱਚ ਹੀ ਸੈੱਟ ਹੋ ਜਾਂਦਾ। ਤੇ ਆਪਾਂ ਇਸ ਤਰ੍ਹਾਂ ਇਹਨੂੰ ਜਲਦੀ ਜਲਦੀ ਥਾਲੀ 'ਚ ਸੈੱਟ ਕਰਦਾ ਤੇ ਆਪਾਂ ਕੌਲੀ ਦੀ ਮਦਦ ਨਾਲ ਇਹਨੂੰ ਸਾਰੀਆਂ ਸਾਈਡਾਂ ਤੋਂ ਇੱਕੋ ਜਿਹਾ ਕਰ ਦਾਂਗੇ ਤੇ ਆਪਣਾ ਪਾਪੜ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਤੇ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਗਿਆ ਤੇ ਆਪਾਂ ਤੁਹਾਨੂੰ ਥਾਲੀ 'ਚੋਂ ਕੱਢ ਕੇ ਦਿਖਾਵਾਂਗੇ ਵੀ ਆਪਣਾ ਪਾਪੜ ਕਿਸ ਤਰ੍ਹਾਂ ਦਾ ਤਿਆਰ ਹੋਇਆ। ਤੇ ਹੁਣ ਆਪਾਂ ਇਹਨੂੰ 5 ਮਿੰਟ ਰੈਸਟ ਤੇ ਰੱਖ ਦਾਂਗੇ ਤੇ ਬਹੁਤ ਜਲਦੀ ਸੈੱਟ ਹੋ ਜਾਂਦਾ। ਆਪਣਾ ਇਹ ਪਾਪੜ ਸੈੱਟ ਹੋ ਗਿਆ ਜੀ, 5-7 ਮਿੰਟਾਂ 'ਚ ਇਹ ਸੈੱਟ ਹੋ ਜਾਂਦਾ। ਤੇ ਹੁਣ ਆਪਾਂ ਇਹਨੂੰ ਨਾ ਥਾਲੀ 'ਚੋਂ ਬਾਹਰ ਕੱਢ ਲਾਂਗੇ, ਕਿਉਂਕਿ ਆਪਾਂ ਬਹੁਤ ਸੌਖੇ ਤਰੀਕੇ ਨਾਲ ਨਿਕਲ ਜੂਗਾ ਇਹ, ਕਿਉਂਕਿ ਆਪਾਂ ਥਾਲੀ ਗਰੀਸ ਕਰੀ ਹੋਈ ਸੀ ਘਿਓ ਨਾਲ। ਤੇ ਹੁਣ ਆਪਾਂ ਇਹਨੂੰ ਕਿਸੇ ਭਾਂਡੇ 'ਚ ਇਸ ਤਰ੍ਹਾਂ ਉਲਟਾ ਕਰਕੇ ਕੱਢ ਲਾਂਗੇ। ਤੇ ਆਪਣਾ ਪਾਪੜ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਤੇ ਬਿਲਕੁਲ ਕ੍ਰਿਸਪੀ ਬਣਿਆ ਇਹ। ਤੇ ਆ ਦੇਖੋ, ਦੋਨੇ ਸਾਈਡਾਂ ਤੋਂ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਆਪਾਂ ਇਹਦੇ ਉੱਪਰ ਖੋਪਾ ਵਗੈਰਾ, ਸੌਂਫ ਕੁਛ ਵੀ ਲਾ ਸਕਦੇ ਹਾਂ, ਜੋ ਵੀ ਆਪਾਂ ਨੂੰ ਟੇਸਟ ਚੰਗਾ ਲੱਗਦਾ। ਤੇ ਆਪਾਂ ਘਰ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਪਾਪੜ, ਕਿਉਂਕਿ ਆਪਣੇ ਖਿੱਲਾਂ ਤਾਂ ਘਰ ਵਿੱਚ ਪਈਆਂ ਹੀ ਹੁੰਦੀਆਂ, ਤੇ ਘਰ ਵਿੱਚ ਸੌਖੇ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ।